ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਇੰਨੀ ਵੱਡੀ ਤਾਕਤ ਬਣ ਚੁੱਕਿਆ ਹੈ ਕਿ ਜਿੰਨਾ ਆਪਾਂ ਉਹਨੂੰ ਯੂਜ਼ ਕਰਦੇ ਹਾਂ, ਜਿੰਨਾ ਉਹਨੂੰ ਵਰਤਦੇ ਹਾਂ, ਉਨਾ ਜ਼ਿਆਦਾ ਉਹਦੇ 'ਚ ਖੋਂਦੇ ਚਲੇ ਜਾਂਦੇ ਹਾਂ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਆਪਣਾ ਟਾਈਮ ਲੰਘ ਕਿੱਥੇ ਗਿਆ। ਜਿਨ੍ਹਾਂ ਨੇ ਇਹਨਾਂ ਸੋਸ਼ਲ ਮੀਡੀਆ ਐਪਸ ਨੂੰ ਡਿਜ਼ਾਈਨ ਕੀਤਾ ਸੀ, ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ ਸੀ, ਹੁਣ ਉਹਨਾਂ ਦਾ ਹੀ ਕੰਟਰੋਲ ਇਹਨਾਂ ਐਪਸ ਤੇ ਨਹੀਂ ਹੈ, ਕਿਉਂਕਿ ਇਹਨਾਂ ਐਪਸ ਨੇ ਇੰਨਾ ਕੁ ਜ਼ਿਆਦਾ ਪੂਰੀ ਦੁਨੀਆ 'ਚ ਲੋਕਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਕਿ ਹੁਣ ਇਹਨਾਂ ਐਪਸ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਚੁੱਕਿਆ। ਇੱਕ ਗੱਲ ਹੋਰ ਹੈਰਾਨ ਕਰਨ ਵਾਲੀ ਆ ਜੋ ਕਈਆਂ ਨੂੰ ਪਸੰਦ ਨਹੀਂ ਆਊਗੀ, ਕਿਉਂਕਿ ਜ਼ਿਆਦਾਤਰ ਉਹੀ ਯੂਜ਼ ਕਰਦੇ ਆ। ਅੱਜ ਦੇ ਟਾਈਮ 'ਚ ਇੱਕ ਸਰਵੇ ਦੇ ਹਿਸਾਬ ਨਾਲ ਪਤਾ ਲੱਗਿਆ ਵੀ ਜ਼ਿਆਦਾ ਸੋਸ਼ਲ ਮੀਡੀਆ ਯੰਗਸਟਰ ਯੂਜ਼ ਨਹੀਂ ਕਰ ਰਹੇ। ਯੂਜ਼ ਤਾਂ ਕਰ ਰਹੇ ਆ, ਪਰ ਉਹ ਤੋਂ ਵੀ ਜ਼ਿਆਦਾ ਯੂਜ਼ ਜੋ ਕਦੇ ਐਕਸਪੈਕਟ ਨਹੀਂ ਸੀ ਕੀਤਾ, ਹੁਣ 50 ਸਾਲ ਤੋਂ ਉੱਤੇ ਦੀ ਏਜ ਵਾਲੇ ਯੂਜ਼ ਕਰ ਰਹੇ ਆ, ਚਾਹੇ ਉਹ ਲੇਡੀਜ਼ ਹੋਣ ਚਾਹੇ ਜੈਂਟਸ ਹੋਣ। ਤੇ ਇਹੀ ਸਭ ਤੋਂ ਖਤਰਨਾਕ ਗੱਲ ਹੈ, ਕਿਉਂਕਿ ਜੋ 50 ਸਾਲ ਦੀ ਉੱਤੇ ਤੋਂ ਏਜ ਵਾਲੇ ਹੈ, ਉਹਨਾਂ ਨੂੰ ਸੋਸ਼ਲ ਮੀਡੀਆ ਆਪਣੇ ਇਨਫਲੂਐਂਸ 'ਚ, ਆਪਣੇ ਦਾਇਰੇ 'ਚ ਬਹੁਤ ਛੇਤੀ ਲੈ ਲੈਂਦਾ। ਅੱਜ ਦੇ ਟਾਈਮ 'ਚ ਜੋ ਫਰਾਡ ਹੋ ਰਹੇ ਹੈ, ਉਹ ਇਸੇ ਤਰੀਕੇ ਨਾਲ ਹੋ ਰਹੇ ਹੈ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਜਦੋਂ ਆਪਾਂ ਕਈ ਵਾਰ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹਾਂ, ਕੋਈ ਲਿੰਕ ਆ ਗਿਆ, ਉਹਨੂੰ ਕਲਿੱਕ ਕਰਤਾ ਤੇ ਪੈਸੇ ਉੱਡ ਗਏ। ਜਿਨ੍ਹਾਂ ਇੰਜੀਨੀਅਰਸ ਨੇ ਇਹਨਾਂ ਸੋਸ਼ਲ ਮੀਡੀਆ ਐਪਸ ਨੂੰ ਡਿਜ਼ਾਈਨ ਕੀਤਾ, ਉਹ ਆਪ ਦੱਸਦੇ ਆ ਵੀ ਸਾਡੇ ਕੰਟਰੋਲ ਤੋਂ ਹੁਣ ਇਹ ਬਾਹਰ ਹੋ ਚੁੱਕਿਆ ਹੈ, ਕਿਉਂਕਿ ਜਿਸ ਹਿਸਾਬ ਨਾਲ AI ਅੱਜ ਦੇ ਟਾਈਮ 'ਚ ਕੰਮ ਕਰ ਰਿਹਾ, ਆਰਟੀਫਿਸ਼ੀਅਲ ਇੰਟੈਲੀਜੈਂਸ, ਉਹ ਸਾਡੇ ਤੇ ਚੰਗਾ ਅਸਰ ਪਾਉਣ ਦੀ ਬਜਾਏ ਬਹੁਤ ਜ਼ਿਆਦਾ ਮਾੜਾ ਅਸਰ ਵੀ ਪਾ ਰਿਹਾ। ਤੇ ਇਹਦੇ ਕੀ ਮਾੜੇ ਨਤੀਜੇ ਹੋ ਸਕਦੇ ਆ ਤੇ ਕੀ ਮਾੜੇ ਨਤੀਜੇ ਨਿਕਲ ਰਹੇ ਆ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਅੱਜ ਦੇ ਟਾਈਮ 'ਚੋਂ ਕੋਈ ਹੀ ਹੋਊਗਾ ਜੋ ਸੋਸ਼ਲ ਮੀਡੀਆ ਨੂੰ ਜਾਂ ਸੋਸ਼ਲ ਮੀਡੀਆ ਦੀ ਐਪਸ ਨੂੰ ਯੂਜ਼ ਨਹੀਂ ਕਰਦਾ, ਪਰ ਫਰਕ ਸਿਰਫ ਇੰਨਾ ਹੈ ਕਿ ਬਹੁਤੇ ਇਹਨੂੰ ਯੂਜ਼ ਕਰਦੇ ਆ ਐਂਟਰਟੇਨਮੈਂਟ ਦੇ ਪਰਪਸ ਲਈ, ਵੀ ਸਾਡਾ ਟਾਈਮ ਪਾਸ ਹੋਈ ਜਾਵੇ, ਪਰ ਬਹੁਤ ਘੱਟ ਉਹ ਲੋਕ ਹੈ ਜੋ ਇਹਨੂੰ ਯੂਜ਼ ਕਰਦੇ ਆ ਸਿਰਫ ਆਪਣੇ ਕੰਮ ਵਾਸਤੇ। ਅੱਜ ਦੇ ਟਾਈਮ 'ਚ ਕਿਸੇ ਨੂੰ ਇਕੱਲਾ ਕਿਹਾ ਹੀ ਨਹੀਂ ਜਾ ਸਕਦਾ। ਚਾਹੇ ਕੋਈ ਆਪਣੇ ਕਮਰੇ 'ਚ ਬੰਦ ਹੈ, ਚਾਹੇ ਕਿਸੇ ਘਰ 'ਚ ਇਕੱਲਾ ਹੈ, ਉਹਦੇ ਨਾਲ ਇੱਕ ਤਾਕਤ ਜ਼ਰੂਰ ਹਮੇਸ਼ਾ ਰਹਿੰਦੀ ਹੈ, ਉਹ ਹੈ ਉਹਦਾ ਸਮਾਰਟਫੋਨ। ਤੇ ਸਮਾਰਟਫੋਨ 'ਚ ਜੇ ਇੰਟਰਨੈਟ ਹੀ ਨਾ ਹੋਵੇ, ਸੋਸ਼ਲ ਮੀਡੀਆ ਦੀ ਕੋਈ ਐਪ ਨਾ ਹੋਵੇ, ਤਾਂ ਸਮਾਰਟਫੋਨ ਵੀ ਇੱਕ ਡੱਬਾ ਬਣ ਜਾਂਦਾ। ਤੇ ਅੱਜ ਦੇ ਟਾਈਮ 'ਚ ਇੰਟਰਨੈਟ ਦਾ ਜਿੰਨਾ ਯੂਜ਼ ਵਧਿਆ, ਉਹ ਹੈ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਐਪਸ ਕਰਕੇ। ਤੇ ਉਹਨੂੰ ਆਪਾਂ ਐਂਟਰਟੇਨਮੈਂਟ ਦੇ ਪਰਪਸ ਨਾਲ ਲੈਂਦੇ ਹਾਂ, ਤਾਂ ਸੋਸ਼ਲ ਮੀਡੀਆ ਆਪਣੇ ਤੋਂ ਉਵੇਂ ਹੀ ਕੰਮ ਕਰਾਉਂਦਾ। ਹਾਂਜੀ, ਆਪਣੇ ਤੋਂ ਕੰਮ ਕਰਵਾਉਂਦਾ ਸੋਸ਼ਲ ਮੀਡੀਆ। ਆਪਾਂ ਨੂੰ ਸ਼ਾਇਦ ਲੱਗਦਾ ਇਹ ਐਪਸ ਆਪਾਂ ਨੂੰ ਫ੍ਰੀ 'ਚ ਮਿਲੀਆਂ, ਫ੍ਰੀ 'ਚ ਮਿਲੀਆਂ, ਪਰ ਆਪਣੇ ਤੋਂ ਉਹ ਐਪਸ ਕਿੰਨਾ ਕਮਾਉਂਦੀਆਂ ਜਾਂ ਉਹਦੇ ਪਿੱਛੇ ਜੋ ਇੰਜੀਨੀਅਰਸ ਇਹਨਾਂ ਐਪਸ ਨੂੰ ਡਿਜ਼ਾਈਨ ਕਰਦੇ ਆ, ਉਹ ਆਪਣੇ ਤੋਂ ਕਿੰਨਾ ਅਰਬਾਂ ਲੱਖਾਂ ਰੁਪਇਆ ਕਮਾਉਂਦੇ ਆ, ਉਹ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸੋਸ਼ਲ ਮੀਡੀਆ ਨੂੰ ਡਿਜ਼ਾਈਨ ਕਰਨ ਵਾਲੇ ਇੰਜੀਨੀਅਰਸ ਆਪ ਦੱਸਦੇ ਆ ਵੀ ਜਦੋਂ ਸੋਸ਼ਲ ਮੀਡੀਆ ਦੀ ਐਪਸ ਆਪਾਂ ਡਿਜ਼ਾਈਨ ਕਰ ਰਹੇ ਸੀ, ਉਸ ਟਾਈਮ ਆਪਣੇ ਮਾਈਂਡ 'ਚ ਇਹ ਸੀ ਵੀ ਸੋਸ਼ਲ ਮੀਡੀਆ ਨੂੰ ਡਿਜ਼ਾਈਨ ਤਾਂ ਆਪਾਂ ਕਰ ਲਿਆ, ਪਰ ਇਹਨਾਂ ਨੂੰ ਚਲਾਉਣ ਵਾਸਤੇ ਸਮਾਰਟਫੋਨ ਚਾਹੀਦੇ ਆ। ਪਰ ਅੱਜ ਦੇ ਟਾਈਮ 'ਚ ਕਹਾਣੀ ਪੁੱਠੀ ਹੋ ਚੁੱਕੀ ਹੈ। ਹੁਣ ਸਮਾਰਟਫੋਨ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਜਾਂਦੇ ਆ ਵੀ ਵੱਧ ਤੋਂ ਵੱਧ ਇਹਨਾਂ ਐਪਸ ਨੂੰ ਯੂਜ਼ ਕੀਤਾ ਜਾ ਸਕੇ ਤੇ ਵੱਧ ਤੋਂ ਵੱਧ ਜਿੰਨੇ ਲੋਕ ਇਹਨਾਂ ਐਪਸ ਨੂੰ ਯੂਜ਼ ਕਰਨਗੇ, ਉਹਨਾਂ ਨੂੰ ਆਪਣੇ ਦਾਇਰੇ 'ਚ ਲਿਆ ਜਾ ਸਕੇ। ਇੱਕ ਚੀਜ਼ ਆਪਾਂ ਸਾਰਿਆਂ ਨੇ ਨੋਟ ਜ਼ਰੂਰ ਕੀਤੀ ਹੋਣੀ ਵੀ ਜੋ ਵੀ ਆਪਾਂ ਸੋਸ਼ਲ ਮੀਡੀਆ ਤੇ ਸਰਚ ਕਰਦੇ ਹਾਂ, ਉਹ ਸਰਚ ਚਾਹੇ ਆਪਾਂ ਵੀਡੀਓ ਕੋਈ ਕਰ ਰਹੇ ਹਾਂ, ਚਾਹੇ ਆਪਾਂ ਕੋਈ ਫੋਟੋ ਕਰ ਰਹੇ ਹਾਂ, ਚਾਹੇ ਕੁਝ ਵੀ ਆਪਾਂ ਲਿਖ ਕੇ ਸਰਚ ਕਰ ਰਹੇ ਹਾਂ। ਜਦੋਂ ਆਪਾਂ ਸਰਚ ਕੀਤਾ, ਆਪਾਂ ਨੂੰ ਉਹਦੇ ਹਿਸਾਬ ਨਾਲ ਰਿਜ਼ਲਟ ਮਿਲ ਗਏ। ਅਗਲੀ ਵਾਰ ਆਪਣੇ ਸਾਹਮਣੇ ਉਸੇ ਰਿਲੇਟਿਡ ਹੀ ਵੀਡੀਓਜ਼ ਆਉਣਗੀਆਂ, ਉਸੇ ਰਿਲੇਟਿਡ ਹੀ ਫੋਟੋ ਆਉਣਗੀਆਂ ਜੋ ਆਪਾਂ ਪਹਿਲਾਂ ਸਰਚ ਕੀਤਾ। ਕਿਉਂਕਿ ਸੋਸ਼ਲ ਮੀਡੀਆ ਦੀ ਤਾਕਤ ਇੰਨੀ ਕੁ ਵੱਧ ਚੁੱਕੀ ਹੈ, ਜੋ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਉਹ ਆਪਣੀ ਹਰ ਨਜ਼ਰ 'ਤੇ ਨਜ਼ਰ ਰੱਖ ਰਿਹਾ ਹੈ। ਆਪਣੀ ਨਜ਼ਰ ਕਿੱਥੇ ਜਾ ਕੇ ਟਿਕਦੀ ਹੈ, ਕਿਸ ਵੀਡੀਓ ਨੂੰ, ਕਿਸ ਫੋਟੋ ਨੂੰ ਜਾਂ ਕਿਸ ਟੌਪਿਕ ਨੂੰ ਆਪਾਂ ਸਭ ਤੋਂ ਜ਼ਿਆਦਾ ਦੇਖਿਆ, ਉਹਦੇ ਹਿਸਾਬ ਨਾਲ, ਆਪਣੇ ਇੰਟਰਸਟ ਦੇ ਹਿਸਾਬ ਨਾਲ ਆਪਣੇ ਉਹ ਚੀਜ਼ ਸਾਹਮਣੇ ਆ ਜਾਂਦੀ ਹੈ। ਤੇ ਆਪਾਂ ਨੂੰ ਫੋਰਸ ਕੀਤਾ ਜਾਂਦਾ ਉਸ ਐਪ ਵੱਲੋਂ ਕਿ ਆਪਾਂ ਹੋਰ ਜ਼ਿਆਦਾ ਇਸ ਚੀਜ਼ ਨੂੰ ਦੇਖੀਏ, ਤੇ ਆਪਾਂ ਨੂੰ ਪੁੱਛਿਆ ਵੀ ਜਾਂਦਾ ਕਿ ਤੁਸੀਂ ਹੋਰ ਜ਼ਿਆਦਾ ਇਸ ਦੇ ਰਿਲੇਟਡ ਦੇਖਣਾ ਚਾਹੁੰਦੇ ਹੋ। ਆਪਾਂ ਜਦੋਂ ਕੋਈ ਸ਼ਾਪਿੰਗ ਵੀ ਕਰਨੀ ਹੋਵੇ, ਆਪਾਂ ਕੋਈ ਚੀਜ਼ ਸਰਚ ਕਰੀਏ, ਤਾਂ ਆਪਾਂ ਉਹ ਸਰਚ ਕੀਤੀ ਹੋਈ ਚੀਜ਼ ਨੂੰ ਅਗਲੇ ਦਿਨ ਵੀ ਦੇਖ ਸਕਦੇ ਹਾਂ, ਅਗਲੇ ਘੰਟੇ ਵੀ ਦੇਖ ਸਕਦੇ ਹਾਂ, ਕਿਉਂਕਿ ਉਸੇ ਰਿਲੇਟਡ AI ਆਪਾਂ ਨੂੰ ਉਹ ਚੀਜ਼ ਦਿਖਾਊਗਾ। ਤਾਂ ਆਪਾਂ ਨੂੰ ਲੱਗਦਾ ਵੀ ਸੋਸ਼ਲ ਮੀਡੀਆ ਆਪਾਂ ਨੂੰ ਫ੍ਰੀ 'ਚ ਮਿਲਿਆ ਹੋਇਆ, ਫ੍ਰੀ 'ਚ ਯੂਜ਼ ਕਰ ਰਹੇ ਹਾਂ। ਇਹ ਸੱਚੀ ਗੱਲ ਹੈ ਵੀ ਆਪਾਂ ਫ੍ਰੀ 'ਚ ਯੂਜ਼ ਕਰ ਰਹੇ ਹਾਂ, ਪਰ ਆਪਾਂ ਜੋ ਚੀਜ਼ ਉਸ 'ਤੇ ਸਰਚ ਕਰ ਰਹੇ ਹਾਂ, ਆਪਾਂ ਜੋ ਸੋਸ਼ਲ ਮੀਡੀਆ ਯੂਜ਼ ਕਰ ਰਹੇ ਹਾਂ, ਜੋ ਆਪਣਾ ਇੰਟਰਸਟ ਹੈ, ਉਹਦੇ ਹਿਸਾਬ ਨਾਲ ਆਪਣੇ ਤੋਂ ਲੱਖਾਂ ਕਰੋੜਾਂ ਡਾਲਰ ਕਮਾਏ ਜਾ ਰਹੇ ਆ ਪੂਰੀ ਦੁਨੀਆ 'ਚ। ਕਿਉਂਕਿ ਇੱਕ ਐਗਜ਼ਾਮਪਲ ਆਪਾਂ ਲੈ ਕੇ ਚੱਲਦੇ ਹਾਂ ਵੀ ਜਦੋਂ ਕੋਈ ਵੀ ਆਪਾਂ ਐਪ ਯੂਜ਼ ਕਰਦੇ ਹਾਂ, ਉਸ ਤੋਂ ਪਹਿਲਾਂ ਆਪਣੀ ਡਿਟੇਲ ਉਸ ਐਪ 'ਚ ਭਰਨੀ ਹੁੰਦੀ ਹੈ। ਉਸ ਦੇ ਹਿਸਾਬ ਨਾਲ ਆਪਣਾ ਡਾਟਾ ਉਸ ਕੰਪਨੀ ਕੋਲ ਚਲਾ ਜਾਂਦਾ। ਆਪਾਂ ਕਿਸੇ ਸਟੋਰ 'ਚ ਜਾਈਏ, ਸ਼ੋਪਿੰਗ ਕੀਤੀ ਹੋਵੇ, ਤਾਂ ਆਪਾਂ ਉਹਨੂੰ ਨੰਬਰ ਜ਼ਰੂਰ ਦੇ ਕੇ ਆਉਂਦੇ ਹਾਂ, ਕਿਉਂਕਿ ਸ਼ੋਪਿੰਗ ਕਰਨ ਤੋਂ ਬਾਅਦ ਉਹ ਆਪਾਂ ਨੂੰ ਆਪਣਾ ਨੰਬਰ ਪੁੱਛਦੇ ਆ, ਤੇ ਆਪਾਂ ਉਹਨਾਂ ਨੂੰ ਜਦੋਂ ਨੰਬਰ ਦਿੰਦੇ ਹਾਂ ਤਾਂ ਆਪਾਂ ਨੂੰ ਮੈਸੇਜ ਆਉਣੇ ਸਟਾਰਟ ਹੋ ਜਾਂਦੇ ਆ। ਤਾਂ ਇੱਕ ਤਰੀਕੇ ਨਾਲ ਕੰਪਨੀ ਕੋਲ ਆਪਣਾ ਡਾਟਾ ਚਲਿਆ ਗਿਆ। ਜਦੋਂ ਆਪਣਾ ਡਾਟਾ ਕੰਪਨੀ ਕੋਲ ਚਲਾ ਗਿਆ ਤਾਂ ਕੰਪਨੀ ਕੋਲ ਆਪਣੀ ਪੂਰੀ ਡਿਟੇਲ ਆ ਗਈ। ਇਸੇ ਤਰੀਕੇ ਨਾਲ ਜੋ ਡਿਟੇਲ ਆਪਣੀ ਸੋਸ਼ਲ ਮੀਡੀਆ ਕੋਲ ਪਈ ਹੈ, ਜੋ ਆਪਾਂ ਡਿਟੇਲ ਪਹਿਲਾਂ ਫਿਲ ਕਰਦੇ ਹਾਂ, ਉਹ ਅੱਗੇ ਕੰਪਨੀਆਂ ਨੂੰ ਲੱਖਾਂ ਕਰੋੜਾਂ ਡਾਲਰ 'ਚ ਵੇਚੀ ਜਾਂਦੀ ਹੈ, ਕਿਉਂਕਿ ਉਹ ਕੰਪਨੀਆਂ ਫਿਰ ਆਪਣੇ ਇੰਟਰਸਟ ਦੇ ਹਿਸਾਬ ਨਾਲ ਆਪਾਂ ਨੂੰ ਆਪਣੇ ਪ੍ਰੋਡਕਟਸ ਵੇਚਦੀਆਂ। ਤੇ ਹੁਣ ਤੋਂ ਇਹ ਕਹਿਣਾ ਜ਼ਰੂਰ ਬੰਦ ਕਰ ਦਿਓ ਵੀ ਆਪਾਂ ਨੂੰ ਇਹ ਐਪਸ ਫ੍ਰੀ 'ਚ ਮਿਲੀਆਂ ਹੋਈਆਂ, ਕਿਉਂਕਿ ਫ੍ਰੀ 'ਚ ਅੱਜ ਦੇ ਟਾਈਮ 'ਚ ਕੁਝ ਨਹੀਂ ਮਿਲਦਾ। ਕਿਉਂਕਿ ਜਿੱਥੇ ਕੋਈ ਨਾ ਕੋਈ ਚੀਜ਼ ਆਪਾਂ ਨੂੰ ਫ੍ਰੀ 'ਚ ਮਿਲ ਰਹੀ ਹੈ, ਉਸ ਫ੍ਰੀ ਦੇ ਚੱਕਰ 'ਚ ਕੋਈ ਨਾ ਕੋਈ ਆਪਣੇ ਤੋਂ ਬਹੁਤ ਜ਼ਿਆਦਾ ਪੈਸੇ ਕਮਾ ਰਿਹਾ ਹੈ। ਕੀ ਤੁਹਾਨੂੰ ਅਟੈਂਸ਼ਨ ਇੰਜੀਨੀਅਰਸ ਬਾਰੇ ਪਤਾ ਹੈ? ਅਟੈਂਸ਼ਨ ਇੰਜੀਨੀਅਰਸ ਉਹਨਾਂ ਨੂੰ ਕਹਿੰਦੇ ਆ ਜੋ ਆਪਣੀ ਅਟੈਂਸ਼ਨ ਲੈਣ ਦਾ ਕੰਮ ਕਰਦੇ ਆ। ਜਦੋਂ ਸੋਸ਼ਲ ਮੀਡੀਆ ਨੂੰ ਆਪਾਂ ਯੂਜ਼ ਕਰ ਰਹੇ ਹਾਂ ਤਾਂ ਆਪਾਂ ਕਿਸ ਚੀਜ਼ ਤੇ ਸਭ ਤੋਂ ਜ਼ਿਆਦਾ ਧਿਆਨ ਦਿੱਤਾ, ਕਿਸ ਵੀਡੀਓ ਤੇ, ਕਿਸ ਸ਼ਾਰਟ ਤੇ ਜਾਂ ਕਿਸ ਟੌਪਿਕ ਤੇ ਆਪਾਂ ਸਭ ਤੋਂ ਜ਼ਿਆਦਾ ਟਾਈਮ ਟਿਕੇ ਹਾਂ, ਉਹ ਚੀਜ਼ ਨੋਟ ਕਰਦੇ ਆ ਅਟੈਂਸ਼ਨ ਇੰਜੀਨੀਅਰਸ। ਹੁਣ ਇਹਨਾਂ ਦਾ ਕੰਮ ਹੈ ਉਸ ਚੀਜ਼ ਨੂੰ ਨੋਟ ਕਰਨਾ ਵੀ ਯੂਜ਼ਰ ਦਾ ਇੰਟਰਸਟ ਕਿਸ ਚੀਜ਼ 'ਚ ਹੈ ਤੇ ਯੂਜ਼ਰ ਕਿਸ ਗੱਲ ਤੋਂ ਜ਼ਿਆਦਾ ਖੁਸ਼ ਹੁੰਦਾ ਹੈ, ਕਿਉਂਕਿ ਜਦੋਂ ਆਪਾਂ ਨੂੰ ਕੋਈ ਚੀਜ਼ ਖੁਸ਼ ਕਰਦੀ ਹੈ ਤਾਂ ਆਪਾਂ ਉਹਨੂੰ ਵਾਰ-ਵਾਰ ਦੇਖਣਾ ਚਾਹੁੰਦੇ ਹਾਂ ਜਾਂ ਵਾਰ-ਵਾਰ ਸੁਣਨਾ ਚਾਹੁੰਦੇ ਹਾਂ। ਮੰਨ ਲਓ ਆਪਾਂ ਕੋਈ ਫੋਟੋ ਜਾਂ ਵੀਡੀਓ ਅਪਲੋਡ ਕੀਤੀ ਆਪਣੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ, ਉਸ ਫੋਟੋ ਨੂੰ ਆਪਾਂ ਅਪਲੋਡ ਕਰਨ ਤੋਂ ਬਾਅਦ ਬਾਰ-ਬਾਰ ਚੈੱਕ ਕਰਦੇ ਹਾਂ ਵੀ ਉਸ 'ਤੇ ਲਾਈਕ ਕਿੰਨੇ ਆਏ ਆ, ਕਮੈਂਟ ਕਿੰਨੇ ਆਏ ਆ, ਕਿਉਂਕਿ ਆਪਾਂ ਆਪਣੀ ਤਾਰੀਫ ਸੁਣਨਾ ਚਾਹੁੰਦੇ ਹਾਂ। ਉਸ ਵੀਡੀਓ ਨੂੰ ਆਪਾਂ ਬਾਰ-ਬਾਰ ਦੇਖਦੇ ਹਾਂ ਕਿ ਉਸ ਵੀਡੀਓ ਤੇ ਕਮੈਂਟ ਆਇਆ ਜਾਂ ਨਹੀਂ ਕੋਈ। ਇਹ ਅਟੈਂਸ਼ਨ ਇੰਜੀਨੀਅਰਸ ਇਸੇ ਗੱਲ ਤੇ ਫੋਕਸ ਕਰਦੇ ਆ ਵੀ ਆਪਾਂ ਨੂੰ ਵੱਧ ਤੋਂ ਵੱਧ ਖੁਸ਼ ਕਿਵੇਂ ਕੀਤਾ ਜਾ ਸਕੇ। ਜਦੋਂ ਆਪਾਂ ਨੂੰ ਲਾਈਕਸ ਮਿਲਦੇ ਆ ਤਾਂ ਆਪਾਂ ਖੁਸ਼ ਹੁੰਦੇ ਹਾਂ, ਜਦੋਂ ਆਪਾਂ ਨੂੰ ਵਧੀਆ ਕਮੈਂਟਸ ਆਉਂਦੇ ਆ ਤਾਂ ਆਪਾਂ ਖੁਸ਼ ਹੁੰਦੇ ਹਾਂ, ਕਿਉਂਕਿ ਆਪਣੇ ਬ੍ਰੇਨ 'ਚ ਜੋ ਡੋਪਾਮਾਈਨ ਕੈਮੀਕਲ ਹੁੰਦਾ, ਉਹ ਜਦੋਂ ਰਿਲੀਜ਼ ਹੁੰਦਾ ਤਾਂ ਆਪਾਂ ਨੂੰ ਖੁਸ਼ੀ ਮਿਲਦੀ ਹੈ। ਤੇ ਇਹ ਇੱਕ ਸਾਇੰਟੀਫਿਕ ਰਿਸਰਚ ਵੀ ਹੋ ਚੁੱਕੀ ਹੈ ਵੀ ਜੋ ਕੋਕੇਨ ਦਾ ਨਸ਼ਾ ਹੈ, ਜਦੋਂ ਉਹ ਕੋਈ ਵੀ ਕਰਦਾ ਤਾਂ ਉਹ ਕਰਨ ਦੇ ਨਾਲ ਜੋ ਇੱਕ ਡੋਪਾਮਾਈਨ ਕੈਮੀਕਲ ਰਿਲੀਜ਼ ਹੁੰਦਾ, ਇਹ ਉਸੇ ਨਾਲ ਦਾ ਜੋ ਕੈਮੀਕਲ ਰਿਲੀਜ਼ ਆਪਣਾ ਉਸ ਟਾਈਮ ਬ੍ਰੇਨ 'ਚ ਹੁੰਦਾ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਚੰਗੀ ਚੀਜ਼ ਦੇਖਦੇ ਹਾਂ ਜਾਂ ਆਪਣੇ ਪਸੰਦ ਦੀ ਚੀਜ਼ ਦੇਖਦੇ ਹਾਂ। ਮੰਨ ਲਓ ਜਦੋਂ ਆਪਾਂ ਨੂੰ ਫੋਟੋ ਜਾਂ ਵੀਡੀਓ ਤੇ ਲਾਈਕਸ ਮਿਲਣੇ ਸਟਾਰਟ ਹੋ ਗਏ ਤਾਂ ਆਪਣਾ ਡੋਪਾਮਾਈਨ ਕੈਮੀਕਲ ਉੱਥੇ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ ਤੇ ਆਪਾਂ ਵਾਰ-ਵਾਰ ਉਸ ਚੀਜ਼ ਨੂੰ ਦੇਖਦੇ ਹਾਂ। ਤੇ ਉਹੀ ਚੀਜ਼ ਤਾਂ ਇਹਨਾਂ ਕੰਪਨੀਆਂ ਨੂੰ ਚਾਹੀਦੀ ਹੈ ਵੀ ਆਪਣਾ ਇੰਟਰਸਟ ਕਿਸ ਚੀਜ਼ 'ਚ ਹੈ ਤੇ ਆਪਣਾ ਇੰਟਰਸਟ ਅੱਗੇ ਵੇਚਿਆ ਜਾ ਸਕੇ। ਹੁਣ ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਲਓ ਵੀ ਆਪਣਾ ਡਾਟਾ ਕਿਸ ਤਰੀਕੇ ਨਾਲ ਕੰਪਨੀਜ਼ ਕੋਲ ਜਾ ਰਿਹਾ। ਆਪਾਂ ਨੂੰ ਸਾਰੇ ਆਪਣੇ ਨਾਮ ਨਾਲ ਜਾਣਦੇ ਆ, ਆਪਾਂ ਨੂੰ ਨਾਮ ਨਾਲ ਕੋਈ ਬੁਲਾਉਂਦਾ ਕਿਉਂਕਿ ਆਪਾਂ ਆਪਣੇ ਨਾਮ ਰੱਖੇ ਹੋਏ ਆ। ਪਰ ਸੋਸ਼ਲ ਮੀਡੀਆ 'ਚ ਜੋ ਪਿੱਛੇ ਅਟੈਂਸ਼ਨ ਇੰਜੀਨੀਅਰਸ ਚਾਹੇ ਕੰਮ ਕਰ ਰਹੇ ਆ, ਚਾਹੇ AI ਕੰਮ ਕਰ ਰਿਹਾ, ਉਹ ਆਪਾਂ ਨੂੰ ਆਪਣੇ ਯੂਨੀਕ ਨੰਬਰ ਨਾਲ ਜਾਣਦਾ ਹੈ, ਕਿਉਂਕਿ ਜਿੰਨੇ ਵੀ ਯੂਜ਼ਰ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ ਉਹਨਾਂ ਨੂੰ ਇੱਕ ਯੂਨੀਕ ਆਇਡੈਂਟੀਟੀ ਨੰਬਰ ਮਿਲਿਆ ਹੋਇਆ ਤੇ ਉਸੇ ਦੇ ਬਿਹਾਫ ਤੇ ਆਪਣਾ ਡਾਟਾ ਕੰਪਨੀਜ਼ ਕੋਲ ਜਾ ਰਿਹਾ ਤੇ ਕੰਪਨੀਆਂ ਲੱਖਾਂ ਕਰੋੜਾਂ ਰੁਪਏ ਕਮਾ ਰਹੀਆਂ। ਇਸ ਕਰਕੇ ਸੋਸ਼ਲ ਮੀਡੀਆ ਜੇ ਆਪਾਂ ਯੂਜ਼ ਕਰ ਰਹੇ ਹਾਂ ਤੇ ਉਹਨੂੰ ਫ੍ਰੀ ਕਹਿ ਰਹੇ ਹਾਂ, ਤੇ ਫ੍ਰੀ ਤਾਂ ਹੈ ਪਰ ਕਰੋੜਾਂ ਲੱਖਾਂ ਰੁਪਇਆ ਕਮਾਇਆ ਆਪਣੇ ਤੋਂ ਜਾ ਰਿਹਾ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ, ਜੋ ਆਪਾਂ ਨੂੰ ਚੀਜ਼ ਕਦੇ ਵਾਪਸ ਮਿਲ ਹੀ ਨਹੀਂ ਸਕਦੀ, ਉਸ ਚੀਜ਼ ਦਾ ਨੁਕਸਾਨ ਹੋ ਰਿਹਾ, ਉਹ ਹੈ ਆਪਣਾ ਟਾਈਮ। ਟਾਈਮ ਇੰਨਾ ਕੁ ਜ਼ਿਆਦਾ ਵੇਸਟ ਹੋ ਰਿਹਾ ਇਸ ਸੋਸ਼ਲ ਮੀਡੀਆ ਤੇ ਵੀ ਉਹਦੀ ਤਾਂ ਗੱਲ ਹੀ ਛੱਡ ਦਿਓ, ਕਿਉਂਕਿ ਕਹਿੰਦੇ ਆ ਨਾ ਵੀ ਕੋਈ ਵੀ ਚੀਜ਼ ਹੱਦ ਤੋਂ ਵੱਧ ਹੋਵੇ ਤਾਂ ਉਹ ਖਤਰਨਾਕ ਹੁੰਦੀ ਹੈ। ਤਾਂ ਸੋਸ਼ਲ ਮੀਡੀਆ ਨੂੰ ਯੂਜ਼ ਕਰਨਾ ਆਪਣੇ ਹੱਥ 'ਚ, ਉਹਨੂੰ ਵੱਧ ਯੂਜ਼ ਕਰਨਾ ਜਾਂ ਜਿੰਨੀ ਲੋੜ ਹੈ ਓਨਾ ਯੂਜ਼ ਕਰਨਾ, ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਵੀਡੀਓ ਜਾਂ ਕਿੱਥੋਂ ਰੀਲ ਦੇਖਣੀ ਆਪਾਂ ਸ਼ੁਰੂ ਕੀਤੀ ਸੀ ਤੇ ਕਿੱਥੇ ਆਪਾਂ ਪਹੁੰਚ ਗਏ, ਤੇ ਉਸ ਤੋਂ ਬਾਅਦ ਘੰਟੇ ਹੀ ਲੰਘ ਗਏ ਤੇ ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਬਹੁਤ ਵਾਰ ਤਾਂ ਇਹ ਵੀ ਹੁੰਦਾ ਵੀ ਇਸੇ ਚੱਕਰ 'ਚ ਨਾ ਤਾਂ ਆਪਣੀ ਫੈਮਿਲੀ ਨੂੰ ਆਪਾਂ ਟਾਈਮ ਦਿੰਦੇ ਹਾਂ ਤੇ ਇਸੇ ਚੱਕਰ 'ਚ ਕਈ ਵਾਰ ਲੜਾਈਆਂ ਵੀ ਹੋ ਜਾਂਦੀਆਂ, ਚਾਹੇ ਉਹ ਫੈਮਿਲੀ 'ਚ ਹੋਣ ਚਾਹੇ ਬਾਹਰ ਹੋਣ, ਤੇ ਜ਼ਿਆਦਾਤਰ ਫੈਮਿਲੀ 'ਚ ਹੀ ਹੁੰਦੀਆਂ। ਤੇ ਅੱਜ ਦੇ ਟਾਈਮ 'ਚ ਤਾਂ ਕਲੇਸ਼ ਪਹਿਲਾਂ ਹੀ ਬਹੁਤ ਹੈ, ਤਾਂ ਆਪਾਂ ਉਸ ਕਲੇਸ਼ ਨੂੰ ਆਪਣੇ ਘਰ 'ਚ ਕਿਉਂ ਲੈ ਕੇ ਆਈਏ ਜਿਹਨੂੰ ਲੈ ਕੇ ਆਉਣ ਦੀ ਕੋਈ ਲੋੜ ਹੀ ਨਹੀਂ। ਜੋ ਆਪਾਂ ਨੂੰ ਕਿਸੇ ਨੇ ਧੱਕੇ ਨਾਲ ਨਹੀਂ ਦਿੱਤਾ, ਆਪਾਂ ਉਸ 'ਚ ਫਸਦੇ ਚਲੇ ਗਏ।